ਭਗਤ ਪੂਰਨ ਸਿੰਘ ਪਿੰਗਲਵਾੜੇ ਵਾਲਾ ਬਣ ਗਿਆ। ਕਿੰਨੇ ਹਜ਼ਾਰ ਪਾਗਲਾਂ, ਅਨਾਥਾਂ, ਵਿਧਵਾਵਾਂ, ਬੇਸਹਾਰਾ, ਹੈਂਡੀਕੈਪਟ ਲੋਕਾਂ ਨੂੰ ਪਾਲ ਗਿਆ। ਜਿਹੜੇ ਕੋਲ ਰੋਟੀ ਨਹੀਂ ਸੀ ਖਾਣ ਨੂੰ, ਜਿਹੜਾ 10ਵੀਂ ਚੋਂ ਫੇਲ ਹੋ ਗਿਆ, ਜਿਹਨੂੰ ਮਾਂ ਨੇ ਨਖੱਟੂ ਕਿਹਾ ਸੀ, ਜਦੋਂ ਬਾਣੀ ਨਾਲ ਜੁੜਿਆ ਤੇ ਕੌਮ ਦਾ ਹੀਰਾ ਬਣ ਗਿਆ। ਪਦਮ ਸ੍ਰੀ ਦੇ ਅਵਾਰਡ ਤੱਕ ਉਹ ਪਹੁੰਚਿਆ। ਔਰ ਸਾਧ ਸੰਗਤ ਜੀ, ਜਿਹਦਾ ਮਨ ਪੜ੍ਹਾਈ 'ਚ ਟਿਕਦਾ ਨਹੀਂ, ਬਾਣੀ ਨੇ ਮਨ ਸਟੇਬਲ ਕਰ ਦਿੱਤਾ। ਅੱਜ ਕਹਿੰਦੇ ਆ ਨਾ, ਬੱਚੇ ਸਾਡੇ ਕੰਟਰੋਲ 'ਚ ਨਹੀਂ ਹੈ, ਬੱਚੇ ਟਿਕਦੇ ਨਹੀਂ ਹੈ, ਬੱਚੇ ਬੁਲਟ ਮੰਗਦੇ ਆ, ਬੱਚੇ ਮੋਬਾਈਲ ਚਲਾਉਂਦੇ ਆ, 1.5 ਲੱਖ ਦਾ ਮੋਬਾਈਲ ਮੰਗਦੇ ਆ। ਜੇ ਅਸੀਂ ਬੱਚਿਆਂ ਨੂੰ ਸੰਸਕਾਰ ਜਿਸ ਮਾਂ ਨੇ ਜੰਮਿਆ ਉਸ ਮਾਂ ਨੇ ਦੇਣੇ ਆ, ਗਵੰਡੀਆਂ ਤੋਂ ਆਸ ਨਾ ਕਰਿਓ, ਕਿਸੇ ਦੂਜੇ ਤੇ ਬਲੇਮ ਨਾ ਕਰਿਓ। ਮਾਂ ਪਹਿਲਾ ਟੀਚਰ ਤੇ ਦੂਜਾ ਰੱਬ ਹੁੰਦੀ ਹੈ। ਮਾਂ ਨੇ ਬੱਚਾ ਸੰਭਾਲਣਾ ਹੈ। ਜੇ ਬੱਚਾ ਵਿਗੜਦਾ ਹੈ, ਜੇ ਬੱਚਾ ਚਿੱਟਾ ਖਾਂਦਾ ਹੈ, ਜੇ ਬੱਚਾ ਮੋਬਾਈਲ ਦਾ ਐਡਿਕਟ ਹੋ ਜਾਂਦਾ ਹੈ, ਤੇ ਉਹਦੀ ਜਵਾਬਦੇਹੀ ਸਾਡੀ ਕੌਮ ਨੂੰ, ਸਾਡੇ ਸਮਾਜ ਨੂੰ, ਸਾਡੀ ਕਮਿਊਨਿਟੀ ਨੂੰ ਉਸ ਮਾਂ ਦੀ ਹੋਣੀ ਚਾਹੀਦੀ ਆ। ਤੇ ਮਾਂ ਨੂੰ ਕਟਹਿਰੇ ਵਿੱਚ ਖੜਾ ਕਰਨਾ ਚਾਹੀਦਾ, ਤੇਰਾ ਪੁੱਤ ਕਿਉਂ ਵਿਗੜਿਆ? ਬਜਾਏ ਰੋਣ ਦੇ, ਜ਼ਮਾਨਾ ਮਾੜਾ, ਸਮਾਂ ਮਾੜਾ, ਹਾਲਾਤ ਮਾੜੇ। ਜੇ ਮੈਂ ਬੱਚੇ ਨੂੰ ਪੈਦਾ ਕੀਤਾ, what is my contribution? ਗੱਲ ਆਪਣੇ ਤੋਂ ਸ਼ੁਰੂ ਕਰੀਏ, ਉਂਗਲਾਂ ਖੜੀਆਂ ਕਰਨੀਆਂ ਬਹੁਤ ਸੌਖੀਆਂ ਨੇ। ਸੋ ਜਦੋਂ ਬੱਚਾ ਬਾਣੀ ਨਾਲ ਜੁੜੇਗਾ, ਦੇਖੋ ਉਹੀ ਭਗਤ ਪੂਰਨ ਸਿੰਘ ਜੀ 10ਵੀਂ ਚੋਂ ਫੇਲ ਹੋ ਗਏ, ਮਨ ਸਟੇਬਲ ਹੋ ਗਿਆ, ਲਾਇਬ੍ਰੇਰੀਆਂ 'ਚ ਬਹਿ ਬਹਿ ਕੇ ਕਿਤਾਬਾਂ ਪੜ੍ਹ ਪੜ੍ਹ ਕੇ ਪੜ੍ਹੇ ਲਿਖਿਆਂ ਤੋਂ ਵੱਡੇ ਵਿਦਵਾਨ ਬਣ ਗਏ। ਮੈਂ ਖਾਲਸਾ ਕਾਲਜ ਅੰਮ੍ਰਿਤਸਰ ਪੜ੍ਹਦਾ ਸੀ, ਭਗਤ ਪੂਰਨ ਸਿੰਘ ਜੀ ਸਾਨੂੰ ਲੈਕਚਰ ਦੇਣ ਆਉਂਦੇ ਸੀ। ਮੈਂ ਤੁਹਾਡੀ ਜਾਣਕਾਰੀ ਲਈ ਦੱਸਣ ਲੱਗਿਆ, 1980 ਵਿੱਚ ਸਾਨੂੰ ਉਹ ਕੀ ਪੜ੍ਹਾ ਰਹੇ ਨੇ? ਕਹਿੰਦੇ ਬੱਚਿਓ, ਜ਼ਮੀਨ ਥੱਲੇ ਪਾਣੀ ਘਟ ਰਿਹਾ, ਇਹਨੂੰ ਸੰਭਲ ਕੇ ਵਰਤਿਓ। ਜਿਹੜਾ 10ਵੀਂ ਚੋਂ ਫੇਲ ਹੋ ਗਿਆ, ਉਹ ਬਾਣੀ ਨਾਲ ਜੁੜਿਆ, ਉਹਨੂੰ 1980 ਚ ਗੱਲ ਸਮਝ ਆ ਗਈ ਤੇ ਸਾਨੂੰ 2024 ਚ ਨਹੀਂ ਸਮਝ ਆਈ ਗੱਲ ਇਹ ਕਿ ਜ਼ਮੀਨ ਥੱਲੇ ਪਾਣੀ ਘਟ ਰਿਹਾ। ਬਾਣੀ ਮਨੁੱਖ ਨੂੰ ਚਮਕਾ ਦਿੰਦੀ ਆ, ਲਿਸ਼ਕਾ ਦਿੰਦੀ ਹੈ, ਚੰਗੀ ਤਰ੍ਹਾਂ ਉਹਦੀ ਪਾਲਿਸ਼ ਕਰਕੇ ਉਹਨੂੰ ਸਜਾ ਦਿੰਦੀ ਹੈ, ਹੀਰਾ ਬਣਾ ਦਿੰਦੀ ਹੈ, ਉਹਨੂੰ ਪਰਸਨੈਲਿਟੀ ਦਾ ਮਾਲਕ ਬਣਾ ਦਿੰਦੀ ਹੈ। ਪਰਸਨੈਲਿਟੀ ਕਿਹਨੂੰ ਕਹਿੰਦੇ ਨੇ? ਮੈਂ ਦੁਨੀਆ ਤੋਂ ਜਾਵਾਂ, ਲੋਕ ਇਹ ਨਾ ਕਹਿਣ ਚੰਗਾ ਹੋਇਆ ਇਹ ਮਰ ਗਿਆ, ਇੱਕ ਬੰਦਾ ਸੀ, ਇਹ ਤਾਂ ਚਿੱਟਾ ਵੇਚਦਾ ਸੀ, ਇਹ ਤਾਂ ਫਲਾਨਾ ਸੀ। ਮੈਂ ਜਾਵਾਂ ਤੇ ਦੁਨੀਆ ਕਵੇ ਬਹੁਤ ਚੰਗਾ ਸੀ, ਬਹੁਤ ਚੰਗੀ ਸੀ, ਇਹ ਹਾਰਡ ਵਰਕਰ ਸੀ, ਇਹ ਇਮਾਨਦਾਰ ਸੀ, ਇਹ ਮਿੱਠ ਬੋਲੜਾ ਸੀ, ਇਹਦਾ ਕਿਰਦਾਰ ਬੜਾ ਵਧੀਆ ਸੀ। ਕੋਈ ਮਰੇ ਤੇ ਦੁਨੀਆ ਸਲੂਟ ਕਰੇ, ਉਹਨੂੰ ਕਹਿੰਦੇ ਆ ਪਰਸਨੈਲਿਟੀ ਨਾਲ ਮਰਨਾ। ਜਦੋਂ ਬਾਣੀ ਨਾਲ ਜੁੜੋਗੇ, ਮਨ ਸਟੇਬਲ ਹੋਏਗਾ, ਬੁਰਾਈਆਂ ਤੋਂ ਬਚ ਜਾਓਗੇ। ਮੈਂ ਇੱਕ ਛੋਟੀ ਜਿਹੀ ਘਟਨਾ ਇੱਕ ਸਕੂਲ ਦੀ ਸੁਣਾਉਣੀ ਚਾਹੁੰਦਾ ਹਾਂ। ਇੱਕ ਮੈਂ ਸਕੂਲ 'ਚ ਗਿਆ, ਮੈਂ ਕਿਹਾ ਸਰ ਕੁਝ ਕਲਾਸਾਂ ਲੱਗੀਆਂ ਨੇ, ਇਹ ਵੀ ਬਿਠਾ ਦਿਓ, ਬੱਚੇ ਸੁਣ ਲੈਣਗੇ। ਕਹਿੰਦੇ ਇਹ ਸਾਇੰਸ ਵਾਲੇ ਬੱਚੇ ਨਹੀਂ ਬਿਠਾਣੇ। ਮੈਂ ਕਿਹਾ ਕੀ ਪਤਾ ਸਾਇੰਸ ਵਾਲਿਆਂ ਦੇ ਭਾਗ ਜਾਗ ਜਾਣ। ਸੰਗਤ ਜੀ ਧਿਆਨ ਨਾਲ ਸੁਣਿਓ, ਤੁਹਾਡੇ ਬੱਚੇ ਵੀ ਸਾਇੰਸ ਪੜ੍ਹਦੇ ਹੋਣਗੇ। ਕਹਿੰਦੇ, ਮੈਂ ਕਿਹਾ ਜੀ ਕੀ ਪਤਾ ਸਾਇੰਸ ਵਾਲਿਆਂ ਦੇ ਭਾਗ ਜਾਗ ਜਾਣ। ਕਹਿੰਦੇ ਇਹਨਾਂ ਦੇ ਭਾਗ ਜਾਗੇ ਹੋਏ ਨੇ। ਮੈਂ ਕਿਹਾ ਜੀ ਗੱਲ ਨਹੀਂ ਸਮਝ ਆਈ। ਕਹਿੰਦੇ ਸਾਇੰਟਿਸਟ ਬਣ ਜਾਣ, ਸਮਝ ਆਈ। ਕਹਿੰਦੇ ਸਾਇੰਟਿਸਟ ਬਣ ਜਾਣੇ ਨੇ। ਫਿਰ ਮੈਨੂੰ ਸਮਝਾਇਆ ਉਹਨਾਂ ਨੇ, ਕਹਿੰਦੇ ਸਾਇੰਸ ਬੜੀ ਟਫ ਹੁੰਦੀ ਹੈ, ਲਾਇਕ ਬੱਚੇ ਲੈਂਦੇ ਨੇ, ਮਿਹਨਤ ਬੜੀ ਕਰਨੀ ਪੈਂਦੀ ਹੈ, ਰਿਜ਼ਲਟ ਖਰਾਬ ਹੋ ਜਾਏਗਾ, ਪੜ੍ਹਾਈ ਖਰਾਬ ਹੋ ਜਾਏਗੀ, ਅਸੀਂ ਡਿਸਟਰਬ ਹੋ ਜਾਵਾਂਗੇ, ਤੁਸੀਂ ਸਾਇੰਸ ਵਾਲੇ ਬੱਚੇ ਛੱਡੋ ਤੇ ਬਾਕੀਆਂ ਦੇ ਭਾਗ ਜਗਾਓ। ਉਹਨਾਂ ਨੇ ਕਿਹਾ ਹੁਣ ਨਹੀਂ ਬਾਬਾ ਬੋਲਦਾ। ਮੈਂ ਕਿਹਾ ਬਾਬਾ ਰੁਕਦਾ ਹੀ ਨਹੀਂ। ਬਾਬਾ ਤੇ ਉਦੋਂ ਨਹੀਂ ਰੁਕਦਾ ਜਦੋਂ ਗਲਾ ਬੰਦ ਹੋ ਜਾਏ। ਬਾਬਾ ਉਦੋਂ ਨਹੀਂ ਰੁਕਦਾ ਜਦੋਂ 101 ਦਾ ਬੁਖਾਰ ਚੜ੍ਹ ਜਾਏ, ਡੋਲੋ ਖਾ ਕੇ ਗੱਡੀ 'ਚ ਬਹਿ ਕੇ ਤੁਰ ਪੈਂਦਾ। ਮੈਂ ਕਿਹਾ ਸਰ ਮੈਂ ਕੁਝ ਕਹਿਣਾ, ਮੈਨੂੰ ਮਾਫ ਕਰ ਦੋਗੇ? ਕਹਿੰਦੇ ਬੋਲੋ। ਮੈਂ ਕਿਹਾ ਸਰ ਜੇ ਸਾਇੰਸ ਵਾਲੇ ਬੱਚੇ ਇੱਥੇ ਨਾ ਬਿਠਾਏ, ਕਹਿੰਦੇ ਫਿਰ ਕੀ ਹੋਊਗਾ? ਮੈਂ ਕਿਹਾ ਸਰ ਸਾਇੰਟਿਸਟ ਬਣ ਜਾਣਗੇ, ਬੜੇ ਲਾਇਕ ਹੁੰਦੇ ਨੇ, ਬੜੇ ਸਿਆਣੇ ਹੁੰਦੇ ਨੇ, ਪੜ੍ਹ ਲਿਖ ਜਾਣਗੇ, ਕੋਈ ਖਤਰਾ ਨਹੀਂ। ਪਰ ਸਰ ਜੇ ਸਾਇੰਸ ਵਾਲੇ ਬੱਚੇ ਇੱਥੇ ਨਾ ਬਿਠਾਏ, ਜੇ ਉਹਨਾਂ ਨੂੰ ਆਤਮਿਕ ਰੰਗ ਨਾ ਚਾੜਿਆ, ਜੇ ਉਹਨਾਂ ਦੇ ਕੰਨਾਂ ਵਿੱਚ, ਉਹਨਾਂ ਦੀ ਮੁਖਾਰਬਿੰਦ ਵਿੱਚ ਬਾਣੀ ਨਾ ਪਾਈ, ਜੇ ਕੋਈ ਸਾਇੰਟਿਸਟ ਮੰਤਰੀ ਬਣ ਗਿਆ, ਹੁਣ ਕੰਨ ਖੋਲ ਕੇ ਸੁਣ ਲਿਓ ਸਾਰੇ, ਜੇ ਮੈਂ ਕਿਹਾ ਇਹਨਾਂ ਵਿੱਚੋਂ ਕੋਈ ਸਾਇੰਟਿਸਟ ਮੰਤਰੀ ਬਣ ਗਿਆ, ਸਭ ਤੋਂ ਪਹਿਲਾਂ ਤੁਹਾਡੇ ਸਕੂਲ ਦੇ ਵਜ਼ੀਫੇ ਖਾਊਗਾ, ਰੱਜੂਗਾ ਨਹੀਂ। ਰੇਤਾ ਖਾਊਗਾ, ਕੇਬਲ ਖਾਊਗਾ, ਟਰਾਂਸਪੋਰਟ ਖਾਊਗਾ, ਜੰਗਲ ਖਾਊਗਾ, ਰੱਜੂਗਾ ਨਹੀਂ। ਚਿੱਟਾ ਵੇਚੂਗਾ, ਤੁਹਾਡੇ ਘਰਾਂ 'ਚ ਆ ਕੇ ਤੁਹਾਡੇ ਪੁੱਤ ਮਰਵਾਊਗਾ, ਰੱਜੂਗਾ ਨਹੀਂ। ਸੋਨੇ ਦੀਆਂ ਇੱਟਾਂ ਬਣਾ ਕੇ ਨੱਪੂਗਾ, ਰਸੋਈ 'ਚ ਟਾਈਲਾਂ ਲਾ ਕੇ 10 ਪੀੜ੍ਹੀਆਂ ਦੇ ਖਾਣ ਜੋਗਾ ਪ੍ਰਬੰਧ ਕਰ ਜਾਏਗਾ, ਰੱਜੂਗਾ ਨਹੀਂ। ਸਾਇੰਸ ਵਾਲੇ ਬੱਚੇ ਨੇ ਬਾਣੀ ਕਿਉਂ ਨਹੀਂ ਪੜ੍ਹਨੀ ਬਈ? ਦੱਸੋ ਮੈਨੂੰ। ਸਾਇੰਸ ਵਾਲੇ ਬੱਚੇ ਨੇ ਆਤਮਿਕ ਤੌਰ ਤੇ ਨਹੀਂ ਜੀਣਾ? ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਫਾਊਂਡਰ ਵਾਈਸ ਚਾਂਸਲਰ, ਧਿਆਨ ਨਾਲ ਸੁਣਿਓ, founder vice chancellor doctor Jodh Singh ji, Khalsa college Amritsar ਵੀ ਪੜ੍ਹਾਉਂਦੇ ਰਹੇ ਨੇ, ਇੱਥੇ ਪ੍ਰਿੰਸੀਪਲ ਵੀ ਰਹੇ ਨੇ। ਸਹਿਜ ਪਾਠ ਕਰਦੇ ਸੀ ਤੇ ਯੂਨੀਵਰਸਿਟੀ ਦੀ ਵੀਸੀ ਦੀ ਕੁਰਸੀ ਤੇ ਬੈਠੇ ਆਫ ਟਾਈਮ ਦੇ ਵਿੱਚ ਗੁਰੂ ਘਰ ਦੇ ਵਿੱਚ ਕਥਾ ਵੀ ਕਰਦੇ ਸੀ। ਉਹ ਮੈਥੇਮੈਟਿਕਸ ਪੜ੍ਹਾਉਂਦੇ ਸੀ, ਮੈਥੇਮੈਟਿਕਸ ਦੇ ਪ੍ਰੋਫੈਸਰ ਸੀ। ਮੈਥ ਵਾਲਿਆਂ ਨੇ ਬਾਣੀ ਕਿਉਂ ਨਹੀਂ ਪੜ੍ਹਨੀ? ਕੱਲੀ ਪੰਜਾਬੀ ਵਾਲਿਆਂ ਨੇ ਕਿਉਂ ਪੜ੍ਹਨੀ? ਕੱਲੀ ਰਿਲੀਜਨ ਵਾਲਿਆਂ ਨੇ ਕਿਉਂ ਪੜ੍ਹਨੀ? ਇਹ ਹਰ ਇੱਕ ਨੇ ਪੜ੍ਹਨੀ ਹੈ, ਕਮਰਸ ਵਾਲੇ ਨੇ ਵੀ ਪੜ੍ਹਨੀ ਹੈ।
ਸਾਧ ਸੰਗਤ ਜੀ, ਪ੍ਰੋਫੈਸਰ ਪੂਰਨ ਸਿੰਘ ਦਾ ਨਾਮ ਸੁਣਿਆ ਹੋਵੇਗਾ, ਸਿੱਖ ਚਿੰਤਕ ਕਵੀ, ਸਿੱਖ ਸਾਹਿਤਕਾਰ। ਜਦੋਂ ਸਿੱਖ ਸਾਹਿਤਕਾਰ ਦੀ ਗੱਲ ਕਰਦੇ ਹਾਂ, ਇੰਜ ਲੱਗਦਾ ਪੰਜਾਬੀ ਡਿਪਾਰਟਮੈਂਟ ਹੋਏਗਾ, ਰਿਲੀਜਨ ਡਿਪਾਰਟਮੈਂਟ ਹੋਏਗਾ। ਪ੍ਰੋਫੈਸਰ ਪੂਰਨ ਸਿੰਘ ਕੈਮਿਸਟਰੀ ਦੀ higher education Tokyo University Japan ਤੋਂ ਲੈ ਕੇ ਆਏ ਸੀ ਔਰ ਉਹ ਆਤਮਿਕ ਤੌਰ ਤੇ ਜਿੰਦਾ ਸੀ, ਆਤਮਿਕ ਤੌਰ ਤੇ। ਇਸ ਕਰਕੇ ਉਹਨਾਂ ਨੇ ਆ ਪੰਜਾਬੀਆਂ ਦੀ ਤਸਵੀਰ ਖਿੱਚੀ ਹੈ। ਪੰਜਾਬੀਓ, ਅੱਜ ਗੁਰੂ ਦਾ ਪੁਰਬ ਮਨਾ ਰਹੇ ਹੋ, ਇਹ ਆਪਣੀ ਤਸਵੀਰ ਨੂੰ ਧੁੰਦਲੀ ਕਰ ਬੈਠੇ ਹੋ। ਇਹ ਤਸਵੀਰ ਸਾਇੰਸ ਪੜ੍ਹਨ ਵਾਲਾ, ਬਾਣੀ ਨਾਲ ਜੁੜਿਆ ਸਾਇੰਟਿਸਟ ਪੂਰਨ ਸਿੰਘ ਤੁਹਾਡੀ ਦਿਖਾ ਗਿਆ। ਇਹ ਤਸਵੀਰ ਮੈਂ ਦੱਸ ਕੇ ਬਹਿ ਜਾਣਾ, ਇਹ ਤਸਵੀਰ ਆਪਣੀ ਅੱਜ ਨਾਲ ਲੈ ਕੇ ਜਾਇਓ ਤੇ ਆਪਣੇ ਬੱਚਿਆਂ ਨੂੰ ਦੱਸਿਓ। ਉਹਨੇ ਤਿੰਨ ਗੱਲਾਂ ਲਿਖੀਆਂ ਪੰਜਾਬੀਆਂ ਬਾਰੇ, ਸੁਣ ਲਿਓ ਧਿਆਨ ਨਾਲ। ਪਹਿਲੀ ਗੱਲ, ਇਹ ਬੇਪਰਵਾਹ ਪੰਜਾਬ ਦੇ, ਮੌਤ ਨੂੰ ਮਖੌਲਾਂ ਕਰਨ ਮਰਨ ਥੀਂ ਨਹੀਂ ਡਰਦੇ। ਕਹਿੰਦਾ ਪੰਜਾਬੀ ਦੇ ਬੇਪਰਵਾਹ ਨੇ, ਇਹ ਮੌਤ ਤੋਂ ਡਰਦੇ ਨਹੀਂ, ਇਹ ਭਾਣੇ 'ਚ ਵਿਚਰਦੇ ਨੇ, ਇਹ ਚੜ੍ਹਦੀ ਕਲਾ 'ਚ ਰਹਿੰਦੇ ਨੇ। ਕਹਿੰਦਾ ਜਦੋਂ ਆਉਣੀ ਆ ਹੀ ਜਾਣੀ ਆ, ਇਹ ਮੌਤ ਨੂੰ ਮਖੌਲ ਕਰਦੇ ਨੇ। ਇਤਿਹਾਸ ਤਾਂ ਸੰਗਤ ਜੀ ਪੜ੍ਹਿਆ ਹੋਏਗਾ। ਮੰਨੂ ਗਵਰਨਰ ਬਣ ਗਿਆ ਲਾਹੌਰ ਦਾ, ਸਿੱਖਾਂ ਦੀ ਵਾਢੀ ਪਾਤੀ, ਕਹਿੰਦੇ ਵੱਢ ਦਿਓ, ਧੌਣਾਂ ਵੱਢ ਦਿਓ। ਲਾਹੌਰ ਦੀਆਂ ਗਲੀਆਂ ਬਾਜ਼ਾਰ ਸਿੱਖਾਂ ਦੀਆਂ ਲਾਸ਼ਾਂ ਵੱਢ ਵੱਢ ਕੇ ਸੁੱਟ ਦਿੱਤੇ। ਸਮਝਾਇਓ ਘਰ ਜਾ ਕੇ ਆਪਣੇ ਬੱਚਿਆਂ ਨੂੰ। ਗੱਲ ਕੀ ਸੀ? ਕਲਮਾ ਪੜ੍ਹ ਲਓ, ਕੇਸ ਕਟਾ ਲਓ, ਨਹੀਂ ਤੇ ਵੱਢ ਦਿਆਂਗੇ, ਮਾਰ ਦਿਆਂਗੇ। ਇੱਕ ਸਿੰਗਲ ਸਿੱਖ ਨੇ ਕੇਸ ਨਹੀਂ ਕਟਾਏ, ਇੱਕ ਸਿੰਗਲ ਸਿੱਖ ਮੌਤ ਦੇਖ ਕੇ ਲੁਕਿਆ ਨਹੀਂ, ਉਹ ਮੌਤ ਅੱਗੇ ਖੜ ਕੇ ਗੀਤ ਗਾਉਣ ਲੱਗ ਪਏ। ਕਿਹੜਾ ਗੀਤ ਗਾਉਂਦੇ ਸੀ? ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਮੰਨੂ ਕਹਿੰਦਾ ਅਸੀਂ ਵੱਢਦੇ ਜਾਂਦੇ ਆ, ਇਹ ਵੱਧਦੇ ਜਾਂਦੇ ਨੇ, ਮੈਂ ਜੰਮਣ ਵਾਲੀਆਂ ਖਤਮ ਕਰ ਦਿਆਂਗਾ। ਤੇ ਮਾਵਾਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕਰਤਾ। ਉਹ ਇੱਕ ਵੱਖਰਾ ਇਤਿਹਾਸ ਹੈ, ਮੈਂ ਉੱਧਰ ਨਹੀਂ ਜਾਣਾ। ਮੈਂ ਦੱਸਣਾ ਚਾਹੁੰਦਾ ਕਿ ਇਹ ਮੌਤ ਤੋਂ ਡਰਦੇ ਨਹੀਂ, ਇਹ ਤੁਹਾਡੀ ਤਸਵੀਰ ਹੈ। ਇਹ ਪ੍ਰੋਫੈਸਰ ਪੂਰਨ ਸਿੰਘ ਸਾਇੰਟਿਸਟ ਬਾਣੀ ਪੜ੍ਹਨ ਵਾਲੇ ਨੇ ਖਿੱਚੀ ਹੈ। ਤੇ ਦੂਜਾ ਕੀ ਲਿਖਿਆ ਉਹਨੇ? ਪਿਆਰ ਨਾਲ ਇਹ ਕਰਨ ਗੁਲਾਮੀ, ਜਾਨ ਕੋ ਆਪਣੀ ਵਾਰ ਦਿੰਦੇ। ਕਹਿੰਦਾ ਪੰਜਾਬੀ ਪਿਆਰ ਵਾਲੇ ਆ। ਮੈਂ ਕੜਵੀ ਜਿਹੀ ਗੱਲ ਕਹਿਣੀ ਆ, ਹੁਣ ਧਿਆਨ ਨਾਲ ਸੁਣਿਓ ਮਾਫੀ ਮੰਗ ਕੇ। ਕਹਿੰਦੇ ਪੰਜਾਬੀ ਪਿਆਰ ਵਾਲੇ ਆ, ਇਹਨਾਂ ਨੂੰ ਪਿਆਰ ਕਰਕੇ ਦੇਖੋ ਜਾਨ ਵਾਰ ਦਿੰਦੇ ਨੇ, ਇਹਨਾਂ ਨੂੰ ਪਿਆਰ ਕਰਕੇ ਦੇਖੋ ਕੁਰਬਾਨ ਹੋ ਜਾਂਦੇ ਨੇ, ਇਹਨਾਂ ਨੂੰ ਪਿਆਰ ਕਰਕੇ ਦੇਖੋ ਰੁਕ ਜਾਂਦੇ ਨੇ, ਝੁਕ ਜਾਂਦੇ ਨੇ। ਕੀ ਸਾਨੂੰ ਪੰਜਾਬੀਆਂ ਨੂੰ ਪਤਾ ਹੈ ਅਸੀਂ ਪਿਆਰ ਵਾਲੇ ਆ?
ਬੋਲੋ ਜੀ, ਨਹੀਂ ਪਤਾ ਹੈ। ਅਸੀਂ ਤੇ ਆਪਣੇ ਆਪ ਨੂੰ ਸਮਾਰਟ ਵੀ ਨਹੀਂ ਮੰਨਦੇ। ਆਤਮਿਕ ਤੌਰ ਤੇ ਮਰੇ ਲੋਕਾਂ ਨੇ ਤੁਹਾਡੀ ਤਸਵੀਰ ਕੀ ਬਣਾਤੀ? ਇਹ ਬੰਦੇ ਵੀ ਦੇਸੀ, ਪੀਂਦੇ ਵੀ ਦੇਸੀ। ਅਸੀਂ ਸ਼ਰਾਬਾਂ ਪੀਣ ਜੋਗੇ ਰਹਿ ਗਏ। ਇਹ ਸਾਡੀ ਤਸਵੀਰ ਆ ਪੰਜਾਬੀਆਂ ਦੀ। ਇਹ ਕੌਣ ਸੋਚੇਗਾ? ਇਹ ਪੁਰਬ ਸ਼ਤਾਬਦੀਆਂ ਭਾਗਾਂ ਵਾਲਿਆਂ ਦੀ ਜ਼ਿੰਦਗੀ ਚ ਆਉਂਦੀਆਂ ਨੇ। ਇਹ ਮਨਾਈਆਂ ਤਾਂ ਸਫਲ ਨੇ ਜਦੋਂ ਗੱਲਾਂ ਸੋਚਣੀਆਂ ਸ਼ੁਰੂ ਕਰਾਂਗੇ, ਜਦੋਂ ਆਪਣੀ ਤਸਵੀਰ ਨੂੰ ਸਾਫ਼ ਕਰਾਂਗੇ। ਜੇ ਤਸਵੀਰ ਧੁੰਦਲੀ ਆ ਤੇ ਦਿਖਾਵਿਆਂ ਦਾ ਕੋਈ ਫਾਇਦਾ ਨਹੀਂ ਹੋਣਾ। ਪਰ ਅਰਦਾਸ ਕਰਕੇ ਜਾਇਓ ਸਾਰੇ, ਬਖਸ਼ਿਸ਼ਾਂ ਇਸੇ ਦਰ ਤੋਂ ਮਿਲਦੀਆਂ ਨੇ। ਆਪਣੀ ਤਸਵੀਰ ਸਾਫ਼ ਹੋ ਜਾਏਗੀ। ਸਾਡੀ ਤਸਵੀਰ ਕੀ ਹੈ? ਗੰਡਾਸੇ ਚੱਕਣੇ, ਬੜ੍ਹਕਾਂ ਮਾਰਨੀਆਂ, ਗੋਲੀਆਂ ਚਲਾਉਣੀਆਂ, ਸ਼ਰਾਬਾਂ ਪੀਣੀਆਂ, ਸਾਡੇ ਵਰਤਾਰੇ ਨੇ। ਹਾਂਜੀ, ਹੁਣ ਕੱਲ੍ਹ ਨੂੰ ਜਿਹੜੀ ਕੋਈ ਬੰਦਾ ਟੱਲੀ ਹੋਊਗਾ, ਕੋਈ ਧੀ ਭੈਣ ਨਾਲ ਨਹੀਂ ਨੱਚੂਗੀ, ਉਹ ਤੇ ਸ਼ਰਾਬ ਰੋੜੇਗਾ। ਅਸੀਂ ਪੰਜਾਬੀ ਅਣਖ ਵਾਲੇ ਪੰਜਾਬੀਆਂ ਨੇ ਇਹਨਾਂ ਗਾਣਿਆਂ ਦੇ ਉੱਤੇ ਰੀਲਾਂ ਬਣਾ ਬਣਾ ਕੇ ਸਾਰਾ ਕੁਝ ਹੀ ਬਰਬਾਦ ਕਰਨ ਤੁਰ ਪਏ ਅਸੀਂ ਪੰਜਾਬ ਨੂੰ। ਅੱਜ ਅਰਦਾਸ ਕਰਕੇ ਜਾਇਓ। ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਪੰਜਾਬ ਜਿਉਂਦਾ ਗੁਰਾਂ ਦੇ ਨਾਮ ਤੇ, ਪੰਜਾਬ ਵਸਦਾ ਗੁਰਾਂ ਦੇ ਨਾਮ ਤੇ, ਇਹ ਪੰਜਾਬ ਵਸਦਾ ਰਵੇ, ਪੰਜਾਬ ਚੜ੍ਹਦੀ ਕਲਾ 'ਚ ਰਵੇ। ਇਹ ਹੋਏਗਾ ਜਦੋਂ ਅਸੀਂ ਆਪਣੇ ਆਪ ਨੂੰ ਤੇ ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜਾਂਗੇ। ਤੇ ਜਿਹੜੀ ਤੀਜੀ ਗੱਲ ਲਿਖੀ ਹੈ ਪੂਰਨ ਸਿੰਘ ਨੇ, ਪਰ ਟੈਂ ਨਾ ਮੰਨਣ ਕਿਸੇ ਦੀ, ਖੜ ਜਾਣ ਡਾਂਗਾਂ ਮੋਢੇ ਤੇ ਉਲਾਰ ਕੇ। ਕਹਿੰਦੇ ਪਿਆਰ ਕਰੋਗੇ ਜਾਨ ਵਾਰ ਦੇਣਗੇ, ਪਰ ਇਹ ਅਣਖ ਵਾਲੇ ਨੇ, ਇਹਨਾਂ ਦੀ ਅਣਖ ਨੂੰ ਵੰਗਾਰੋਗੇ, ਇਹ ਡਾਂਗਾਂ ਮਾਰ ਮਾਰ ਕੇ ਸਿਰ ਫੇਹਣਾ ਵੀ ਜਾਣਦੇ ਆ। ਤੁਹਾਡੇ ਮਾਝੇ ਦਾ ਇਤਿਹਾਸ ਹੈ ਕਿ ਜ਼ਕਰੀਆ ਖਾਨ ਕਹਿੰਦਾ ਸਿੱਖ ਕੌਮ ਖਤਮ ਕਰ ਦਿੱਤੀ, ਲੱਭਣੇ ਕਦੇ ਨਹੀਂ। ਬੋਤਾ ਸਿੰਘ, ਗਰਜਾ ਸਿੰਘ ਖੜ ਗਏ ਆ ਕੇ, ਅਣਖ ਨੂੰ ਵੰਗਾਰ ਪਈ ਹੈ, ਕਹਿੰਦੇ ਖਾਲਸਾ ਰਾਜ ਕਰਦਾ। ਠੀਕ ਹੈ ਜੀ, ਹਾਂ, ਕਹਿੰਦੇ ਖਾਲਸਾ ਰਾਜ ਕਰਦਾ ਹੈ। ਗਏ। ਦੂਜਾ ਬੰਦਾ ਵਿਸਪਰਿੰਗ ਕਰਦਾ ਆ ਰਿਹਾ, ਉਹ ਸੁਣਿਆ ਖਾਲਸੇ ਦਾ ਰਾਜ ਹੋ ਗਿਆ। ਇੱਕ ਅਣਖ ਨੂੰ ਵੰਗਾਰ ਪਈ, ਨਾਲ ਹੀ ਜਵਾਬ ਆ ਗਿਆ। 100 ਸਿਪਾਹੀ ਆ ਗਿਆ ਘੋੜੇ ਹਥਿਆਰ ਲੈ ਕੇ, ਉਹ ਦੋਵਾਂ ਨੇ ਪਿੱਠਾਂ ਜੋੜ ਲੀਆਂ, ਡਾਂਗਾਂ ਮਾਰ ਮਾਰ ਕੇ 10-20 ਨੂੰ ਸਿਰ ਫੇਹ ਦਿੱਤੇ, ਫਿਰ ਸ਼ਹੀਦ ਹੋ ਗਏ। ਕਹਿੰਦੇ ਆਪਣੀ ਅਣਖ ਦੇ ਵਿਰੁੱਧ ਇੱਕ ਵੀ ਲਫ਼ਜ਼ ਨਹੀਂ ਜੜਨਾ ਆਉਂਦਾ, ਮੱਥੇ ਤੇ ਹੱਥ ਧਰਨੇ ਦੀ ਥਾਂ ਸੀਸ ਤਲੀ ਤੇ ਧਰਨਾ ਆਉਂਦਾ। ਜੋ ਕੁਝ ਦੁਨੀਆ, ਇਹ ਤੁਹਾਡੀ ਤਸਵੀਰ ਹੈ ਜਿਹੜੀ ਪੂਰਨ ਸਿੰਘ ਨੇ ਖਿੱਚੀ ਹੈ। ਤੇ ਜਦੋਂ ਪੰਜਾਬੀਆਂ ਦੀ ਅਣਖ ਨੂੰ ਕੋਈ ਵਾਰ-ਵਾਰ ਵੰਗਾਰਦਾ ਹੈ ਤੇ ਪੰਜਾਬੀਆਂ ਦਾ ਥੱਪੜ ਉੱਠਦਾ, ਥੱਪੜ।
ਤੇ ਫਿਰ ਆਵਾਜ਼ ਨਹੀਂ ਨਿਕਲਦੀ, ਮੇਰੇ ਵੱਜ ਗਿਆ। ਇਹ ਤੁਹਾਡੀ ਤਸਵੀਰ ਹੈ, ਅੱਜ ਗੁਰੂ ਦੇ ਦਰ ਤੇ ਆਏ ਹੋ, ਆਪਣੀ ਤਸਵੀਰ ਨਾਲ ਲੈ ਕੇ ਜਾਇਓ, ਉਹ ਧੁੰਦਲੀ ਤਸਵੀਰ ਦਾ ਭੋਗ ਪਾ ਦਿਓ। ਗੁਰੂ ਤੁਹਾਨੂੰ ਮੋੜਵੇਂ ਰੂਪ ਦੇ ਵਿੱਚ ਖੁਸ਼ੀਆਂ ਖੇੜੇ, ਚੜ੍ਹਦੀ ਕਲਾ, ਹਰ ਮੈਦਾਨੇ ਫਤਿਹ ਜਾਬੀ ਬਖਸ਼ਿਸ਼ ਕਰਨਗੇ। ਦੋ ਗੱਲਾਂ ਕਹਿ ਕੇ ਮੈਂ ਖਿਮਾ ਮੰਗਦਾ। ਨਾਨਕ ਚੰਦ ਨੇ ਇੱਕ ਨਾਵਲ ਪੜ੍ਹਿਆ ਸੀ, ਸਾਧ ਸੰਗਤ ਜੀ, ਸੁੰਦਰੀ ਨਾਵਲ। ਆ ਸਾਡੇ ਬੱਚਿਆਂ 'ਚ ਪੜ੍ਹਨ ਰੁਚੀ ਬਹੁਤ ਘਟ ਗਈ ਹੈ, ਬਸ ਮੋਬਾਈਲ ਰਹਿ ਗਏ ਇਕੱਲੇ। ਉਹ ਨਾਵਲ ਪੜ੍ਹ ਕੇ ਹਜ਼ਾਰਾਂ ਲੋਕ ਸਿੱਖ ਬਣੇ ਸੀ। ਨਾਨਕ ਚੰਦ ਤਾਰਾ ਸਿੰਘ ਬਣ ਗਿਆ। ਇਹ ਵੀ ਸਮਾਂ ਦੱਸ ਦਿਓ, ਮੈਂ ਉੱਥੇ ਸਮਾਪਤੀ ਕਰ ਦੇਣੀ ਹੈ, 2-3 ਮਿੰਟ। ਹਾਂ, ਉੱਥੇ ਹੀ ਵਾਹਿਗੁਰੂ ਜੀ ਧੰਨਵਾਦ। ਉਹ ਨਾਵਲ ਪੜ੍ਹ ਕੇ ਇੰਨਾ ਪ੍ਰਭਾਵਿਤ ਹੋਇਆ ਕਿ ਨਾਨਕ ਚੰਦ ਤਾਰਾ ਸਿੰਘ ਬਣ ਗਿਆ, ਬਾਣੀ ਪੜ੍ਹਨ ਲੱਗ ਪਿਆ, ਮਾਸਟਰ ਤਾਰਾ ਸਿੰਘ ਬਣ ਗਿਆ। ਕੌਣ ਸੀ ਉਹ? ਸਿੱਖ ਕੌਮ ਦਾ ਲੀਡਰ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਿਆ। ਸਾਡੀ ਦੋਨੇ ਕੌਮ ਦੀਆਂ ਵੱਡੀਆਂ ਸੰਸਥਾਵਾਂ ਦਾ ਮੁਖੀ ਬਣਿਆ ਉਹ। ਬਾਣੀ ਨਾਲ ਜੁੜਿਆ ਮਨੁੱਖ ਕਿੱਥੇ ਪਹੁੰਚ ਗਿਆ? ਇਹ ਨਾਵਲ ਲਿਖਿਆ ਕਿਹਨੇ ਸੀ? ਭਾਈ ਵੀਰ ਸਿੰਘ ਨੇ। ਭਾਈ ਵੀਰ ਸਿੰਘ ਕੌਣ ਸੀ? ਕੁਦਰਤ ਦੇ ਪੁਜਾਰੀ, ਅਧਿਆਤਮਕ ਕਵੀ, ਸੰਤ ਕਵੀ। ਭਾਈ ਵੀਰ ਸਿੰਘ ਦੀਆਂ ਲਿਖਤਾਂ ਪੜ੍ਹ ਕੇ ਹਜ਼ਾਰਾਂ ਲੋਕ ਸਿੱਖ ਬਣੇ ਸੀ। ਤੇ ਸਾਧ ਸੰਗਤ ਜੀ, ਜਿੰਨੇ ਤੁਸੀਂ ਸਹਿਜ ਪਾਠ ਸੰਪੂਰਨ ਕਰਕੇ ਅੱਜ ਆਏ ਹੋ ਨਾ, ਧਿਆਨ ਨਾਲ ਸੁਣਿਓ। ਭਾਈ ਵੀਰ ਸਿੰਘ ਦੀ 8 ਸਾਲ ਦੀ ਉਮਰ ਸੀ, ਤੀਜੀ ਜਮਾਤ ਚ ਪੜ੍ਹਦੇ ਸੀ ਜਦੋਂ ਪਹਿਲੇ ਸਹਿਜ ਪਾਠ ਦਾ ਭੋਗ ਪਾ ਲਿਆ। ਦੇਖ ਲਓ ਕਿੱਡੀ ਵੱਡੀ ਪਰਸਨੈਲਿਟੀ ਦੇ ਮਾਲਕ ਬਣੇ ਉਹ, ਕਿੰਨੇ ਅਵਾਰਡ ਮਿਲੇ ਉਹਨਾਂ ਨੂੰ, ਕਿੰਨੀ ਵੱਡੀ ਉਹਨਾਂ ਦੀ ਅਵਸਥਾ ਬਣੀ ਕਿ ਪ੍ਰੋਫੈਸਰ ਪੂਰਨ ਸਿੰਘ ਵਰਗੇ ਜਦੋਂ ਗਲਤੀ ਨਾਲ ਕੇਸ ਕਟਾ ਜਾਂਦੇ ਆ ਤੇ ਸਿਆਲਕੋਟ ਦੀ ਕਾਨਫਰੰਸ ਵਿੱਚ ਸਿਰ ਤੇ ਹੱਥ ਹੀ ਰੱਖਦੇ ਭਾਈ ਵੀਰ ਸਿੰਘ, ਸਾਰੀ ਜ਼ਿੰਦਗੀ ਉਸਤਰਾ ਉਹਨਾਂ ਦੇ ਨੇੜੇ ਨਹੀਂ ਆਉਂਦਾ। ਮਾਂ ਪੁੱਛਦੀ ਹੈ, ਪੁੱਤ ਪੂਰਨਾ ਤੇਰਾ ਉਸਤਰਾ ਕਿੱਥੇ ਆ? ਮਾਂ, ਜਿਹੜੇ ਸਿਰ ਤੇ ਭਾਈ ਵੀਰ ਸਿੰਘ ਦਾ ਹੱਥ ਆ ਗਿਆ ਉਹ ਸਿਰ ਤੇ ਉਸਤਰਾ ਨਹੀਂ ਆ ਸਕਦਾ। ਬਾਣੀ ਐਡੀ ਵੱਡੀ ਸ਼ਖਸੀਅਤ ਕਰ ਦਿੰਦੀ ਹੈ। ਸਮਾਂ ਨਹੀਂ, ਨਹੀਂ ਤੇ ਮੈਂ ਤੁਹਾਡੇ ਨਾਲ ਹੋਰ ਚਾਰ ਗੱਲਾਂ ਕਰਦਾ। ਮੈਂ ਆਖਰ ਤੇ ਇੱਕੋ ਗੱਲ ਕਹਿਣੀ ਆ, ਉਹ ਧਿਆਨ ਨਾਲ ਸੁਣਿਓ। ਸਾਡੀ ਇੱਕ ਸਿੱਖ ਰਹਿਤ ਮਰਿਆਦਾ ਹੈ, ਜਿਹਨੂੰ ਅਕਾਲ ਤਖਤ ਸਾਹਿਬ ਜੀ ਦੀ ਰਹਿਤ ਮਰਿਆਦਾ ਕਹਿੰਦੇ ਆ, ਜਿਹਨੂੰ ਪੰਥ ਦੀ ਰਹਿਤ ਮਰਿਆਦਾ ਕਹਿੰਦੇ ਆ, ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਬਲਿਸ਼ ਕਰਕੇ ਦੁਨੀਆ 'ਚ ਵੰਡਦੀ ਹੈ।
ਉਹ ਸਾਡਾ ਕੋਡ ਆਫ ਕੰਡਕਟ ਹੈ। ਉਹਦੇ 'ਚ ਜੋ ਲਿਖਿਆ ਗੁਰੂ ਪੰਥ ਦਾ 15 ਸਾਲ ਰਿੜਕਣ ਤੋਂ ਬਾਅਦ ਫੈਸਲਾ ਹੈ, ਉਹ ਸਾਡੇ ਲਈ ਹੁਕਮ ਹੈ। ਇੱਕ ਇੱਕ ਅੱਖਰ ਸਾਡੇ ਲਈ ਹੁਕਮ ਹੈ। ਉਹਦੇ ਵਿੱਚ ਲਿਖਿਆ ਸਿੱਖ ਦਾ ਸਧਾਰਨ ਪਾਠ ਜਾਰੀ ਰਹਿਣਾ ਚਾਹੀਦਾ। ਇਹ ਨਾ ਸੋਚਿਓ ਕਿ ਸ਼ਤਾਬਦੀ ਮਨਾ ਲਈ, ਪਾਠ ਕਰ ਲਿਆ ਤੇ ਬਸ। ਅੱਜ ਪਾਠ ਦੁਬਾਰਾ ਆਰੰਭ ਕਰਨਾ ਹੈ। ਅੱਗੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਆ ਰਹੀ ਹੈ ਨਵੰਬਰ 2025 ਦੇ ਵਿੱਚ, ਉਹਨੂੰ ਮਨਾਉਂਦਿਆਂ ਫਿਰ ਸਹਿਜ ਪਾਠਾਂ ਦੇ ਇੱਦਾਂ ਰਲ ਕੇ ਇਕੱਠੇ ਬਹਿ ਕੇ ਭੋਗ ਪਾਵਾਂਗੇ। ਦੂਜੀ ਗੱਲ, ਰਹਿਤ ਮਰਿਆਦਾ 'ਚ ਇੱਕ ਹੋਰ ਗੱਲ ਲਿਖੀ ਹੈ, ਜਿਹੜਾ ਪ੍ਰਾਣੀ ਆਪ ਪਾਠ ਨਹੀਂ ਕਰ ਸਕਦਾ, ਕਿਸੇ ਚੰਗੇ ਪਾਠੀ ਕੋਲੋਂ ਸੁਣ ਲਵੇ। ਉੱਥੇ ਸੁਣ ਲਵੇ ਲਿਖਿਆ, ਕਰਾ ਲਵੇ ਕਿਤੇ ਨਹੀਂ ਲਿਖਿਆ। ਹੁਣ ਪਹਿਲੀ ਗੱਲ, ਕਰ ਕੌਣ ਨਹੀਂ ਸਕਦਾ? ਜਿਹੜਾ ਬਿਮਾਰ ਹੈ। ਕਰ ਕੌਣ ਨਹੀਂ ਸਕਦਾ? ਜਿਹੜਾ ਅਨਪੜ੍ਹ ਹੈ। ਜੇ ਰੱਬ ਨੇ ਤੰਦਰੁਸਤੀ ਦਿੱਤੀ ਹੈ ਤੇ ਵਿੱਦਿਆ ਦਾਨ ਦਿੱਤਾ ਵਾ, ਤੇ ਜਿਹੜੇ ਸਹਿਜ ਪਾਠ ਨਹੀਂ ਕਰਦੇ ਉਂਝ ਸ਼ਤਾਬਦੀ 'ਚ ਯੋਗਦਾਨ ਪਾਉਣ ਆਪਣੀ ਸਿਰ ਨਿਵਾਉਣ ਆਏ ਨੇ, ਅੱਜ ਸਹਿਜ ਪਾਠ ਆਰੰਭ ਕਰਕੇ ਜਾਇਓ ਤੇ ਪੋਥੀਆਂ ਭੇਟਾ ਰਹਿਤ ਲੈ ਕੇ ਜਾਇਓ। ਸਾਰੀ ਜ਼ਿੰਦਗੀ ਪੜ੍ਹਨਾ, ਇੱਕ ਅੰਗ ਰੋਜ਼ ਪੜ੍ਹ ਲਓ, ਉਹ ਵੀ ਸਹਿਜ ਪਾਠ ਹੈ। ਦੋ ਅੰਗ ਰੋਜ਼ ਪੜ੍ਹ ਲਓ, ਉਹ ਵੀ ਸਹਿਜ ਪਾਠ ਹੈ। ਚਾਰ ਅੰਗ ਰੋਜ਼ ਪੜ੍ਹ ਲਓ, ਉਹ ਵੀ ਸਹਿਜ ਪਾਠ ਹੈ। ਸਵੇਰੇ ਨਹੀਂ ਪੜ੍ਹ ਹੁੰਦਾ, ਰਾਤ ਨੂੰ ਪੜ੍ਹ ਲਓ, ਭਰਮਾਂ 'ਚ ਨਾ ਪਿਓ। ਸਾ ਘੜੀ ਸੁਲੱਖਣੀ ਜਿਤ ਸਿਮਰਤ ਹਰਨਾਮਾ। ਜੇ ਰਾਤ ਨੂੰ ਕਿਸੇ ਦਾ ਟਾਈਮ ਲੱਗਦਾ ਨਾ, ਰਾਤ ਨੂੰ ਭਗਤ ਜਾਗਦੇ ਆ ਤੇ ਜਗਾ ਲੈਣੇ ਚਾਹੀਦੇ ਆ। ਅੱਧੀ ਰਾਤ ਨੂੰ ਜਾਗਦੇ, ਅੱਧੀ ਰਾਤ ਨੂੰ ਪੜ੍ਹ ਲੈਣਾ ਚਾਹੀਦਾ। ਸੋ ਸਾਰੀ ਸੰਗਤ ਸਹਿਜ ਪਾਠਾਂ ਦੇ ਭੋਗ ਪਾਉਣ ਆਈ, ਉਹਨਾਂ ਨੂੰ ਵਧਾਈਆਂ ਤੇ ਆਰੰਭ ਦੁਬਾਰਾ ਕਰਕੇ ਜਾਣੇ ਆ। ਤੇ ਇੱਕ ਗੁਰੂ ਦਰ ਤੇ ਪ੍ਰਣ ਕਰਕੇ ਜਾਇਓ ਕਿ ਅਸੀਂ ਘੱਟੋ ਘੱਟ 20-20 ਪ੍ਰਾਣੀਆਂ ਨੂੰ ਸਹਿਜ ਪਾਠ ਨਾਲ ਜੋੜਾਂਗੇ। ਤੇ ਫਿਰ ਤੁਸੀਂ ਜਿਹੜੀਆਂ ਸੰਸਥਾਵਾਂ ਤੋਂ, ਜਿਹੜੇ ਪਿੰਡਾਂ ਚੋਂ ਆਏ ਹੋ, ਸਾਰੇ ਪਿੰਡਾਂ 'ਚ ਤੁਹਾਡੇ ਕੋਲ ਸਾਡੇ ਲਿੰਕ ਨੇ ਸਹਿਜ ਪਾਠ ਸੇਵਾ ਦੇ, ਉੱਥੇ ਸੰਪਰਕ ਕਰਿਓ। ਘਰ ਘਰ ਸਹਿਜ ਪਾਠ ਦੀਆਂ ਸੈਂਚੀਆਂ ਭੇਟਾ ਰਹਿਤ ਪਹੁੰਚਾਵਾਂਗੇ। ਪੋਥੀਆਂ ਦੀ ਭੇਟਾ ਨਹੀਂ, ਟਰਾਂਸਪੋਰਟੇਸ਼ਨ ਦਾ ਖਰਚਾ ਨਹੀਂ, ਰਜਿਸਟ੍ਰੇਸ਼ਨ ਦੀ ਫੀਸ ਨਹੀਂ, ਦਸਵੰਧ ਦੀ ਫੀਸ ਨਹੀਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਭੁੱਲਾਂ ਚੁੱਕਾਂ ਦੀ ਮਾਫੀ ਦੇਣਾ, ਮਾਣ ਬਖਸ਼ਿਆ, ਇਹ ਯੋਗ ਸਮਝਿਆ। ਮੈਂ ਸਾਰੀ ਪ੍ਰਬੰਧਕਾਂ ਦਾ, ਖਾਸ ਕਰਕੇ ਪ੍ਰਿੰਸੀਪਲ ਮਨਜੀਤ ਕੌਰ ਜੀ, ਸਾਰੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਆਪਣੀ ਸਮੁੱਚੀ ਟੀਮ ਵੀ, ਰਾਜਪਾਲ ਸਿੰਘ ਜੀ, ਦਿਲਬਾਗ ਸਿੰਘ ਜੀ, ਸੋਹਲ ਸਾਹਿਬ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ। ਗੱਜ ਕੇ ਫਤਿਹ ਬੁਲਾ ਦਿਓ। ਵਾਹਿਗੁਰੂ ਜੀ।